ਕੁਝ ਕੰਪਲੇਂਟਸ ਅਸੀਂ ਅਸੀਂ ਕ- ਕਰੀਆਂ ਸੀਗੀਆਂ, ਜਿਹਦੇ ਵਿੱਚ ਐਲੀਗੇਸ਼ਨ ਸੀਗੇ ਕਿ three B two ਦੇ ਏਰੀਆ ਦੇ ਵਿੱਚ ਕੁਝ Transgender ਪ੍ਰੋਸਟੀਟਿਊਸ਼ਨ ਵਗੈਰਾ ਕਰਦੇ ਨੇ, ਜੋ ਕਿ ਜਿਹੜੇ ਭੋਲੇ ਭਾਲੇ ਲੋਕ ਨੇ ਉਹਨਾਂ ਨੂੰ ਗੱਡੀਆਂ ਦੇ ਵਿੱਚ ਬਿਠਾ ਕੇ, ਉਹਨਾਂ ਨਾਲ ਸਰੀਰਕ ਸੰਬੰਧ ਬਣਾ ਕੇ, ਉਸ ਤੋਂ ਬਾਅਦ ਉਹਨਾਂ ਦੇ ਵੀਡੀਓਜ਼ ਵਗੈਰਾ ਬਣਾਉਂਦੇ ਨੇ ਤੇ ਵੀਡੀਓਜ਼ ਬਣਾ ਕੇ ਉਹਨਾਂ ਕੋਲੋਂ ਐਕਸਟੋਰਸ਼ਨ ਵਗੈਰਾ ਵੀ ਕਰਦੇ ਨੇ। ਸੋ ਇਸੀ ਅ, ਜਦ ਸਾਨੂੰ ਇਹ ਇਨਫੋਰਮੇਸ਼ਨ ਵਗੈਰਾ ਮਿਲੀ ਤਾਂ ਅਸੀਂ ਮੌਕੇ ਤੇ ਐਸਐਚਓ ਮਟੌਰ ਨੇ ਜਾ ਕੇ ਉੱਥੇ ਆਪਣਾ ਨਾਕਾਬੰਦੀ ਵਗੈਰਾ ਕਰੀ ਤੇ ਇੱਕ ਮਾਨਵੀ ਨਾਂ ਦਾ ਇੱਕ Transgender ਪਰਸਨ ਹੈਗਾ ਜਿਹਨੂੰ ਅਸੀਂ ਕਾਬੂ ਕਰਿਆ ਤੇ ਉਹਨਾਂ ਕੋਲੋਂ ਕੁਝ ਮਤਲਬ ਇਤਰਾਜ਼ਯੋਗ ਚੀਜ਼ਾਂ ਵੀ ਸਾਨੂੰ ਅਸੀਂ ਰਿਕਵਰ ਕਰੀਆਂ ਨੇ, ਮੋਬਾਈਲ ਫੋਨ ਰਿਕਵਰ ਕਰਿਆ ਤੇ ਇਹਦੇ ਵਿੱਚ ਜੋ ਕੁਝ ਜਿਹੜੇ ਲੋਕਾਂ ਨਾਲ ਉਹਨਾਂ ਨੇ ਐਕਸਟੋਰਸ਼ਨ ਵਗੈਰਾ ਕਰੀ ਹੈ, ਉਹ ਅਸੀਂ ਸਾਰਾ ਦਾ ਸਾਰਾ ਰੈਕੇਟ ਅਸੀਂ ਅਨਫੋਲਡ ਕਰਾਂਗੇ। ਇਹਦਾ ਰਿਮਾਂਡ ਲੈ ਕੇ ਹੋਰ ਵੀ ਜੇ ਕੋਈ ਜਿਹੜੇ ਲੋਕ ਇਹਦੇ ਵਿੱਚ ਇਨਵੋਲਵ ਨੇ, ਉਹਨਾਂ ਦੀ ਵੀ ਪੁੱਛਗਿੱਛ ਕਰਾਂਗੇ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਜੇ ਕੋਈ ਇਸ ਤਰ੍ਹਾਂ ਇਸ ਚੀਜ਼ ਦਾ ਵਿਕਟਮ ਹੈਗਾ ਤਾਂ ਉਹ ਸਾਡੇ ਕੋਲ ਆ ਕੇ ਜ਼ਰੂਰ ਸਾਨੂੰ ਦੱਸੋ, ਤਾਂ ਕਿ ਅਸੀਂ ਜਿਹੜੇ ਬੰਦੇ ਇਸ ਤਰ੍ਹਾਂ ਦੀ ਐਕਸਟੋਰਸ਼ਨ ਕਰ ਰਹੇ ਨੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰ ਸਕੀਏ।